ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬ, ਹਰਿਆਣਾ ਦੇ ਉਹਨਾਂ ਨੌਜਵਾਨਾਂ ਬਾਰੇ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ ਤੇ ਉਹ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਟੈਨਸ਼ਨ ਦਾ ਸ਼ਿਕਾਰ ਹੋ ਰਹੇ ਨੇ, ਅੰਦਰ ਵੜ ਕੇ ਪਏ ਹੋਏ ਨੇ, ਕਿਸੇ ਨਾਲ ਗੱਲਬਾਤ ਨਹੀਂ ਕਰਦੇ ਤੇ ਅੰਦਰ ਵੜ ਕੇ ਚੋਰੀ ਚੋਰੀ ਮਾਂ ਪਿਓ ਤੋਂ ਰੋ ਰਹੇ ਨੇ। ਉਹਨਾਂ ਵੀਰਾਂ ਨੂੰ ਬੇਨਤੀ, ਭਾਈ ਇਸ ਤਰ੍ਹਾਂ ਦਿਲ ਨਾ ਹਾਰੋ, ਕਿਉਂਕਿ ਬੰਦੇ ਦੀ ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ। ਇਹ ਨਹੀਂ ਵੀ ਅੱਜ ਮਾੜਾ ਸਮਾਂ ਆਇਆ ਤੇ ਕੱਲ੍ਹ ਨੂੰ ਵੀ ਮਾੜਾ ਸਮਾਂ ਰਹੇਗਾ। ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਾਜੀ ਰਿਹਾ ਕਰੋ ਤੇ ਐਵੇਂ ਮਨ ਦੇ ਵਿੱਚ ਟੈਨਸ਼ਨਾਂ ਨਾ ਪਾਲੋ ਵੀ ਹੁਣ ਸਾਡਾ ਕੀ ਬਣੇਗਾ। ਇਹ ਲਾ ਲਓ, ਜਦੋਂ ਜਸਪਤ ਰਾਏ ਦਾ ਸਿਰ ਵੱਢ ਦਿੰਦੇ ਸਿੱਖ, ਫਿਰ ਲਖਪਤ ਰਾਏ ਤੇ ਯਹੀਆ ਖਾਨ ਇੱਕ ਇੱਕ ਸਿੱਖ ਨੂੰ ਚੁਣ ਕੇ ਮਾਰ ਦਿੰਦਾ ਹੈ। ਸਿੱਖਾਂ ਦੇ ਘਰਾਂ ਬਾਰਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਬੱਚੇ, ਬੀਬੀਆਂ ਸਾਰਿਆਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ 1746 ਈਸਵੀ ਦੇ ਵਿੱਚ। ਤੇ ਸਿੱਖਾਂ ਨੂੰ ਆਪਦੇ ਘਰ-ਬਾਰ ਛੱਡ ਕੇ ਜੰਗਲ ਬੇਲਿਆਂ 'ਚ ਲੁਕਦੇ ਨੇ। ਉੱਥੇ ਵੀ ਇਹ ਜਾ ਕੇ ਜੰਗਲਾਂ ਨੂੰ ਅੱਗ ਲਾ ਕੇ ਸਿੱਖਾਂ ਨੂੰ ਜਿਉਂਦੇ ਸਾੜ ਦਿੰਦੇ ਆ। ਲਗਭਗ 13,000 ਸਿੱਖ ਉਦੋਂ ਸ਼ਹੀਦ ਹੁੰਦਾ ਹੈ। ਤੇ ਉਦੋਂ ਇਹ ਯਹੀਆ ਖਾਨ ਵਰਗੇ ਕਿਆਸ ਰਾਈਆਂ ਲਾਉਂਦੇ ਸੀ ਵੀ ਸਿੱਖ ਸਾਰੇ ਖਤਮ ਹੋ ਗਏ ਹੋਣੇ, ਕਦੀ ਉੱਠ ਹੀ ਨਹੀਂ ਸਕਦੇ, ਜੇ ਕੋਈ ਰਹਿ ਗਿਆ ਤਾਂ ਉਹ ਸਿੱਖੀ ਨੂੰ ਆਪਣੇ ਆਪ ਛੱਡ ਦੇਗਾ। ਪਹਿਲੀ ਗੱਲ, ਉਹਨੇ ਕੋਈ ਜਿਉਂਦਾ ਛੱਡਿਆ ਨਹੀਂ ਸੀ। ਪਰ ਵੇਖ ਲਓ, 2-4 ਸਾਲਾਂ ਬਾਅਦ ਹੀ ਸਿੱਖ ਫਿਰ ਰਾਈਜ਼ ਹੋਏ ਤੇ 1762 ਈਸਵੀ ਦੇ ਵਿੱਚ ਲਾ ਲਓ ਵੀ ਲੋਕ ਸਗੋਂ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਛਡਾਉਣ ਦੇ ਯੋਗ ਹੋ ਗਏ। ਜਦੋਂ ਮਰਹੱਟੇ ਪਾਣੀਪਤ ਦੀ ਜੰਗ ਹਾਰ ਗਏ, ਉਹ 10 ਸਾਲ ਨਹੀਂ ਉੱਠ ਪਾਏ। ਫਿਰ ਜਦੋਂ ਇਹ ਅਬਦਾਲੀ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਨੂੰ ਲੁੱਟ ਕੇ ਲਿਜਾ ਰਿਹਾ ਸੀ, ਮੰਦਰਾਂ ਨੂੰ ਲੁੱਟ ਕੇ ਲਿਜਾ ਰਿਹਾ ਸੀ, ਤੇ ਉਦੋਂ ਫਿਰ ਇਹ ਮਰਹੱਟੇ ਸਰਦਾਰ ਆਉਂਦੇ ਆ ਸਿੱਖਾਂ ਕੋਲੇ, ਨਵਾਬ ਕਪੂਰ ਸਿੰਘ ਵਰਗਿਆਂ ਕੋਲੇ ਤੇ ਜੱਸਾ ਸਿੰਘ ਆਹਲੂਵਾਲੀਆ ਦੇ ਕੋਲ, ਭਾਈ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਅਬਦਾਲੀ ਸਾਡੀਆਂ ਧੀਆਂ ਭੈਣਾਂ ਵੀ ਚੱਕ ਕੇ ਲੈ ਗਿਆ। ਚਲੋ ਸਾਡਾ ਰਾਜ ਪਾਟ ਸੋਨਾ ਸਭ ਗਿਆ, ਪੈਸਾ ਗਿਆ, ਧਨ ਮਾਲ ਗਿਆ, ਉਹਦਾ ਸਾਨੂੰ ਕੋਈ ਦੁੱਖ ਨਹੀਂ, ਪਰ ਇਹ ਸਾਡੀਆਂ ਧੀਆਂ ਭੈਣਾਂ ਨੂੰ ਹੁਣ ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਤੇ ਵੇਚੇਗਾ, ਇਸ ਕਰਕੇ ਸਾਡੀਆਂ ਧੀਆਂ ਭੈਣਾਂ ਨੂੰ ਛਡਾਓ। ਫਿਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਬੱਚੀਆਂ ਨੂੰ ਰਾਤ ਨੂੰ 12 ਵਜੇ ਹਮਲਾ ਕਰਕੇ ਅਬਦਾਲੀ ਦੀ ਫੌਜ ਤੇ ਛਡਵਾ ਕੇ ਲਿਆਉਂਦੇ ਆ। ਜਦੋਂ ਬੀਬੀਆਂ ਬੱਚੀਆਂ ਉਸ ਦਿਨ ਰਹਿ ਜਾਂਦੀਆਂ, ਫਿਰ ਤੀਜੇ ਦਿਨ ਜਾ ਕੇ ਹਮਲਾ ਕਰਕੇ ਛਡਵਾ ਕੇ ਲਿਆਉਂਦੇ ਆ। ਜਿਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦਾ ਦੁਸ਼ਮਣ ਬਣ ਜਾਂਦਾ। ਪਹਿਲਾਂ ਉਹਨਾਂ ਦਾ ਕੋਈ ਸਿੱਖਾਂ ਨਾਲ ਲੈਣ ਦੇਣ ਨਹੀਂ ਸੀ। ਫਿਰ ਉਹ 3 ਲੱਖ ਫੌਜ ਲੈ ਕੇ ਜਿਹਾਦ ਦੇ ਨਾਂ ਤੇ ਗੁੱਸੇ ਦਾ ਮਾਰਿਆ 72 ਘੰਟਿਆਂ ਦੇ ਵਿੱਚ ਕਾਬਲ ਤੋਂ ਮਲੇਰਕੋਟਲੇ ਆ ਜਾਂਦਾ ਹੈ ਤੇ ਪਹਿਲੇ ਦਿਨ ਹੀ 20 ਤੋਂ 25 ਹਜ਼ਾਰ ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਿਉਂਕਿ ਸਿੱਖਾਂ ਤੇ ਇੱਕਦਮ ਅਚਾਨਕ ਹਮਲਾ ਹੁੰਦਾ, ਸਿੱਖਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੇ ਤੇ ਹਮਲਾ ਹੋਣਾ ਹੈ, ਜਾਂ ਤਾਂ ਅੱਗੋਂ ਤਿਆਰੀ ਹੁੰਦੀ ਤੇ ਸਿੱਖ ਲੜਦੇ। ਤੇ ਲਗਭਗ ਉਸ ਹਮਲੇ 'ਚ 35,000 ਸਿੱਖ ਮਾਰਿਆ ਜਾਂਦਾ ਹੈ।
ਤੇ ਅਹਿਮਦ ਸ਼ਾਹ ਅਬਦਾਲੀ ਸੋਚਦਾ ਵੀ ਕੋਈ ਸਿੱਖ ਰਹਿ ਹੀ ਨਹੀਂ ਗਿਆ, ਤੇ ਉਹ ਸਾਡੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤੇ ਤੋਪ ਦੇ ਗੋਲਿਆਂ ਨਾਲ ਹਮਲਾ ਕਰਕੇ ਸ੍ਰੀ ਦਰਬਾਰ ਸਾਹਿਬ ਨੂੰ ਵੀ ਢਹਿ ਢੇਰੀ ਕਰ ਦਿੰਦਾ ਤੇ ਸਰੋਵਰ ਨੂੰ ਵੀ ਰੇਤਾ ਮਿੱਟੀ ਨਾਲ ਪੂਰ ਦਿੰਦਾ। ਤੇ ਲਾ ਲਓ ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਹੀ ਮੰਨ ਲਓ ਸਿੱਖ ਸਰਦਾਰ ਇਕੱਠੇ ਹੋ ਕੇ ਸ੍ਰੀ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਕਰ ਦਿੰਦੇ ਆ। ਤੇ ਕਿੱਥੇ ਤਾਂ ਉਸਾਰੀ ਕਰਦੇ ਨੇ, ਕਿੱਥੇ ਬਿਲਡਿੰਗ ਦੇ ਉੱਤੇ ਸੋਨੇ ਦੇ ਪੱਤਰੇ ਚੜ੍ਹਾ ਦਿੰਦੇ ਨੇ। ਸਾਡਾ ਇਹ ਆ ਗੌਰਵਮਈ ਇਤਿਹਾਸ। ਜਦੋਂ ਸਾਡਾ ਸਾਰਾ ਕੁਝ ਖਤਮ ਹੋ ਗਿਆ ਸੀ, ਘਰ ਵੀ ਨਹੀਂ ਰਿਹਾ, ਕੋਈ ਖਾਣ ਨੂੰ ਦਾਣੇ ਵੀ ਨਹੀਂ ਸੀ ਹੈਗੇ, ਉਦੋਂ ਯਾਰ ਅਸੀਂ ਸਰਵਾਈਵ ਕਰ ਗਏ। ਤੇ ਹੁਣ ਤੁਸੀਂ ਕਿਉਂ ਐਵੇਂ ਅੰਦਰਾਂ 'ਚ ਵੜ ਕੇ ਬੈਠੇ ਹੋ, ਟੈਨਸ਼ਨਾਂ ਦੇ ਮਾਰੇ ਹੋ? ਚਲੋ, ਜ਼ਿੰਦਗੀ 'ਚ ਚੰਗਾ ਮਾੜਾ ਸਮਾਂ ਆਉਂਦਾ ਹੈ, ਦਿਲ ਨਹੀਂ ਛੱਡੀਦਾ। ਉਸ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਤੁਸੀਂ ਕੋਈ ਨਵਾਂ ਇੱਥੇ ਸਟਾਰਟਅਪ ਕਰੋ। ਉਹਦੇ ਬਾਰੇ ਮੈਂ ਫਿਰ ਡਿਸਕਸ ਕਰਾਂਗਾ, ਵੀਡੀਓ ਜ਼ਿਆਦਾ ਲੰਮੀ ਹੋ ਜਾਏਗੀ। ਬਸ ਅੱਜ ਵੀਰਾਂ ਨੂੰ ਇੰਨੀ ਬੇਨਤੀ ਭਾਈ, ਅਸੀਂ ਉਹ ਕੌਮ ਹਾਂ ਪੰਜਾਬੀਓ, ਜਿਹੜੇ ਬਿਲਕੁਲ ਉੱਜੜ ਉੱਜੜ ਕੇ ਦੁਬਾਰਾ ਵੱਸਦੇ ਰਹੇ ਹਾਂ। ਯਾਰ, ਤੁਹਾਡਾ ਤਾਂ ਘਰ-ਬਾਰ ਵੀ ਹੈਗਾ ਹੈ, ਜ਼ਮੀਨ ਜਾਇਦਾਦਾਂ ਵੀ ਹੈਗੀਆਂ, ਪਰਿਵਾਰ ਵੀ ਹੈਗਾ ਹੈ, ਜੀ ਜੰਤ ਵੀ ਹੈਗੇ ਆ, ਇੰਨੀਆਂ ਟੈਨਸ਼ਨਾਂ ਕਾਹਦੀਆਂ ਲਈਆਂ? ਸਿਆਣੇ ਬਣੋ, ਟੈਨਸ਼ਨ ਨਾ ਲਓ, ਗੁਰੂ ਘਰ ਜਾਓ, ਤੁਹਾਡੇ ਮਨ ਨੂੰ ਸ਼ਾਂਤੀ ਆਵੇ। ਇੰਨੀਆਂ ਕੁ ਬੇਨਤੀਆਂ ਸੀ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।